ਕੈਨੇਡਾ ਦੀ ਧਰਤੀ ਤੇ ਸ਼ਹੀਦ ਹੋਣ ਵਾਲਾ ਪਹਿਲਾ ਸਿੱਖ ਕੌਣ ਸੀ? ਕਿਉਂ ਇਸ ਸਿੱਖ ਨੇ ਇੱਕ ਅੰਗਰੇਜ਼ ਅਧਿਕਾਰੀ ਨੂੰ ਕੋਰਟ ਵਿੱਚ ਗੋਲੀਆਂ ਮਾਰੀਆਂ? ਤੁਸੀਂ ਸ਼ਹੀਦ ਊਧਮ ਸਿੰਘ ਬਾਰੇ ਤਾਂ ਜ਼ਰੂਰ ਪੜ੍ਹਿਆ ਸੁਣਿਆ ਹੋਵੇਗਾ, ਪਰ ਇਹਨਾਂ ਤੋਂ 26 ਸਾਲ ਪਹਿਲਾਂ ਵੀ ਇੱਕ ਸ਼ਹੀਦ ਐਸਾ ਹੋਇਆ ਹੈ ਜੋ ਜ਼ੁਲਮ ਦੇ ਖਿਲਾਫ ਲੜਿਆ ਤੇ ਫਾਂਸੀ ਦੇ ਰੱਸੇ ਨੂੰ ਚੁੰਮ ਕੇ ਸ਼ਹੀਦੀ ਪਾ ਗਿਆ, ਤੇ ਹੁਣ ਜਿਸ ਦੀ ਜ਼ਿੰਦਗੀ ਬਾਈ ਤਰਸੇਮ ਜੱਸੜ ਦੀ ਮੂਵੀ Guru Nanak Jahaz ਵਿੱਚ ਸਾਹਮਣੇ ਆ ਰਹੀ ਹੈ। ਕੌਣ ਸੀ ਇਹ ਸਿੱਖ ਸ਼ਹੀਦ ਜਿਸ ਨੇ ਇਤਿਹਾਸ ਦੇ ਪੰਨਿਆਂ ਨੂੰ ਹੀ ਬਦਲ ਕੇ ਰੱਖ ਦਿੱਤਾ? ਆਓ ਅੱਗੇ ਇਸ ਵੀਡੀਓ ਵਿੱਚ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਜੇ ਗੱਲ ਕਰੀਏ ਇਸ ਸਿੱਖ ਸ਼ਹੀਦ ਦੀ, Bhai Mewa Singh ਜੀ ਦਾ ਜਨਮ 1880 ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਲੋਪੋਕੇ ਪਿੰਡ ਵਿੱਚ ਹੋਇਆ। ਇਹਨਾਂ ਦੇ ਪਿਤਾ ਦਾ ਨਾਮ ਭਾਈ ਨੰਦ ਸਿੰਘ ਔਲਖ ਸੀ। ਇੱਕ ਵਕਤ ਉਹ ਸੀ ਜੋ ਕਰਜ਼ੇ ਤੇ ਗਰੀਬੀ ਤੋਂ ਪੰਜਾਬੀ ਕਿਸਾਨ ਜਾਂ ਤਾਂ ਅੰਗਰੇਜ਼ਾਂ ਦੀ ਫੌਜ ਵਿੱਚ ਭਰਤੀ ਹੋ ਜਾਂਦੇ ਜਾਂ ਫਿਰ ਬਾਹਰਲੇ ਮੁਲਕਾਂ ਵਿੱਚ ਮਿਹਨਤ ਕਰਕੇ ਆਪਣੇ ਪਰਿਵਾਰਾਂ ਦੇ ਹਾਲਾਤਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ। ਇਹਨਾਂ ਵਿੱਚੋਂ Bhai Mewa Singh ਵੀ ਇੱਕ ਐਸੇ ਪੰਜਾਬੀ ਸਨ ਜੋ 1906 ਵਿੱਚ ਰੋਜ਼ੀ ਰੋਟੀ ਦੀ ਤਲਾਸ਼ ਵਿੱਚ ਕੈਨੇਡਾ ਜਾ ਪਹੁੰਚੇ। ਇੱਕ ਰਿਪੋਰਟ ਮੁਤਾਬਿਕ ਉਸ ਵਕਤ 5000 ਦੇ ਕਰੀਬ ਪੰਜਾਬੀ ਕੈਨੇਡਾ ਪਹੁੰਚ ਚੁੱਕੇ ਸਨ। Bhai Mewa Singh ਵੀ ਇੱਥੇ ਪਹੁੰਚ ਕੇ ਨਿਊ ਵੈਸਟਮਿੰਸਟਰ ਵਿੱਚ ਮਜ਼ਦੂਰੀ ਸ਼ੁਰੂ ਕੀਤੀ। ਉਸ ਵਕਤ ਕੈਨੇਡਾ ਦੀ ਸਰਕਾਰ ਤੇ ਉੱਥੋਂ ਦੇ ਲੋਕ ਪੰਜਾਬੀਆਂ ਨਾਲ ਬਹੁਤ ਭੇਦਭਾਵ ਕਰਦੇ। ਪੰਜਾਬੀਆਂ ਕੋਲ ਇਕੱਠੇ ਹੋ ਕੇ ਸਾਂਝੀ ਗੱਲ ਕਰਨ ਦੀ ਕੋਈ ਜਗ੍ਹਾ ਨਹੀਂ ਸੀ। ਫਿਰ ਵੈਨਕੂਵਰ ਵਿੱਚ ਸਿੱਖਾਂ ਵੱਲੋਂ ਖਾਲਸਾ ਦੀਵਾਨ ਸੁਸਾਇਟੀ ਬਣਾਈ ਗਈ ਤੇ ਫਿਰ 19 ਜਨਵਰੀ 1908 ਨੂੰ ਵੈਨਕੂਵਰ ਵਿੱਚ ਪਹਿਲਾ ਗੁਰਦੁਆਰਾ ਸਾਹਿਬ ਸਿੱਖ ਟੈਂਪਲ ਦਾ ਉਦਘਾਟਨ ਕੀਤਾ ਗਿਆ। ਮੇਵਾ ਸਿੰਘ ਮਿਲ ਵਿੱਚ ਕੰਮ ਕਰਨ ਦੇ ਨਾਲ ਇਸੇ ਗੁਰਦੁਆਰਾ ਸਾਹਿਬ ਵਿੱਚ ਗ੍ਰੰਥੀ ਦੇ ਫਰਜ਼ ਵੀ ਅਦਾ ਕਰ ਰਹੇ ਸਨ। ਖਾਲਸਾ ਦੀਵਾਨ ਸੁਸਾਇਟੀ ਮੁਤਾਬਕ 1908 ਤੋਂ ਬਾਅਦ ਸਿੱਖਾਂ ਦੀ ਆਬਾਦੀ ਕੈਨੇਡਾ ਵਿੱਚ ਘਟਣੀ ਸ਼ੁਰੂ ਹੋ ਗਈ। ਦੋਸਤੋ, ਹੋਇਆ ਇੰਜ ਜੋ ਪੰਜਾਬ ਤੋਂ ਕੈਨੇਡਾ ਆਏ ਸਿੱਖ ਦੁੱਗਣੀ ਮਿਹਨਤ ਕਰਕੇ ਪੈਸਾ ਕਮਾਉਂਦੇ, ਇੱਥੋਂ ਦੇ ਲੋਕਲ ਲੋਕ ਈਰਖਾ ਤੇ ਰੰਗ ਪ੍ਰਤੀ ਭੇਦਭਾਵ ਕਰਦੇ। ਲੋਕਲ ਲੋਕਾਂ ਨੇ ਕੈਨੇਡਾ ਦੀ ਸਰਕਾਰ ਅੱਗੇ ਸਖਤ ਕਾਨੂੰਨ ਬਣਾਉਣ ਦੀ ਮੰਗ ਰੱਖੀ। ਹੁਣ ਸਰਕਾਰ ਅੱਗੇ ਪ੍ਰੋਬਲਮ ਇਹ ਖੜ੍ਹੀ ਹੋ ਗਈ ਕਿ ਉਹ ਰੰਗ ਪ੍ਰਤੀ ਕਿਸੇ ਨਾਲ ਕੋਈ ਭੇਦਭਾਵ ਨਹੀਂ ਕਰ ਸਕਦੇ ਸਨ। ਫਿਰ ਕੈਨੇਡਾ ਦੀ ਸਰਕਾਰ ਨੇ ਇਹੋ ਜਿਹੇ ਲਾਅ ਬਣਾਏ ਜਿਸ ਕਾਨੂੰਨਾਂ ਨਾਲ ਸਿੱਖਾਂ ਨੂੰ ਕੈਨੇਡਾ ਆਉਣ ਤੋਂ ਰੋਕਿਆ ਜਾ ਸਕੇ। ਫਿਰ ਕੈਨੇਡਾ ਇਮੀਗ੍ਰੇਸ਼ਨ ਐਕਟ ਪਾਸ ਹੁੰਦਾ ਹੈ। ਇਸ ਐਕਟ ਵਿੱਚ ਜੇਕਰ ਕੋਈ ਕੈਨੇਡਾ ਆਉਣਾ ਚਾਹੁੰਦਾ ਹੈ, ਇੱਕ ਤਾਂ ਸ਼ਰਤ ਇਹ ਹੈ ਕਿ ਉਹ ਬਿਨਾਂ ਰੁਕੇ ਸਿੱਧਾ ਕੈਨੇਡਾ ਆਏ। ਦੂਜੀ ਗੱਲ, ਜਿਹੜੇ ਦੇਸ਼ ਤੋਂ ਆਉਣਾ ਚਾਹੁੰਦਾ ਹੈ ਤੇ ਜਿਸ ਸ਼ਿਪ ਵਿੱਚ ਆਉਣਾ ਹੈ, ਉਹ ਸ਼ਿਪ ਉਸੇ ਦੇਸ਼ ਦਾ ਰਜਿਸਟਰ ਹੋਣਾ ਚਾਹੀਦਾ ਹੈ। ਇਸ ਦਾ ਕਾਰਨ ਇਹ ਸੀ ਕਿ ਉਹਨਾਂ ਨੂੰ ਪਤਾ ਸੀ ਕਿ ਭਾਰਤੀਆਂ ਕੋਲ ਆਪਣਾ ਕੋਈ ਰਜਿਸਟਰ ਸ਼ਿਪ ਨਹੀਂ ਹੈ। ਇੱਕ ਤਾਂ ਸ਼ਰਤ ਇਹ ਲਗਾਈ ਗਈ ਕਿ ਜਿਹੜਾ ਵੀ ਭਾਰਤੀ ਕੈਨੇਡਾ ਆਉਣਾ ਚਾਹੁੰਦਾ ਹੈ, ਉਸ ਕੋਲ ਘੱਟੋ ਘੱਟ $200 ਹੋਣੇ ਚਾਹੀਦੇ ਹਨ। ਇਹ ਲਾਅ ਬਣਾਉਣ ਦਾ ਮੇਨ ਕਾਰਨ ਸੀ ਕਿਵੇਂ ਨਾ ਕਿਵੇਂ ਭਾਰਤੀ ਪੰਜਾਬੀਆਂ ਨੂੰ ਕੈਨੇਡਾ ਆਉਣ ਤੋਂ ਰੋਕਿਆ ਜਾ ਸਕੇ। ਦੂਜੇ ਪਾਸੇ Bhai Mewa Singh ਸਿੱਖਾਂ ਨਾਲ ਹੁੰਦੇ ਵਿਤਕਰਿਆਂ ਨੂੰ ਚੰਗੀ ਤਰ੍ਹਾਂ ਦੇਖ ਰਹੇ ਸਨ। ਫਿਰ ਆਈ ਐਸੀ ਇਤਿਹਾਸਕ ਘਟਨਾ ਜਿਸ ਨੇ Bhai Mewa Singh ਤੇ ਬਹੁਤ ਡੂੰਘਾ ਅਸਰ ਪਾਇਆ, Komagata Maru ਯਾਨੀ Guru Nanak Jahaz ਦੀ ਘਟਨਾ।
ਇਸ ਘਟਨਾ ਤੋਂ ਪਹਿਲਾਂ ਆਪਾਂ ਉਸ ਅੰਗਰੇਜ਼ ਅਧਿਕਾਰੀ ਬਾਰੇ ਜਾਣ ਲਈਏ ਜਿਸ ਨੂੰ Bhai Mewa Singh ਜੀ ਨੇ ਗੋਲੀਆਂ ਮਾਰੀਆਂ ਸੀ। ਉਸ ਸ਼ਖਸ ਦਾ ਪੂਰਾ ਨਾਮ ਸੀ ਚਾਰਲਸ ਵਿਲੀਅਮ ਹੋਪਕਿੰਸਨ। ਇਸ ਦਾ ਜਨਮ 1880 ਨੂੰ ਦਿੱਲੀ ਵਿੱਚ ਹੋਇਆ। ਇਸ ਦਾ ਪਿਤਾ ਇੱਕ ਫੌਜੀ ਅਫਸਰ ਸੀ ਤੇ ਇਸ ਦੀ ਮਾਂ ਜਲੰਧਰ ਛਾਵਣੀ ਦੇ ਬ੍ਰਾਹਮਣ ਪਰਿਵਾਰ ਨਾਲ ਸੰਬੰਧਿਤ ਸੀ। 16 ਸਾਲ ਦੀ ਉਮਰ ਵਿੱਚ ਇਹ ਪੁਲਿਸ ਵਿੱਚ ਭਰਤੀ ਹੋ ਗਿਆ ਸੀ। ਪੰਜਾਬੀ ਨੂੰ ਇਹ ਚੰਗੀ ਤਰ੍ਹਾਂ ਸਮਝ ਲੈਂਦਾ ਸੀ ਤੇ ਫਿਰ 1907 ਵਿੱਚ ਹੋਪਕਿੰਸਨ ਕੈਨੇਡਾ ਪਹੁੰਚ ਗਿਆ। ਇੱਥੇ ਇਸ ਨੂੰ ਇਮੀਗ੍ਰੇਸ਼ਨ ਇੰਸਪੈਕਟਰ ਬਣਾ ਦਿੱਤਾ ਗਿਆ ਤੇ ਨਾਲ ਖੂਫੀਆ ਵਿਭਾਗ ਵਿੱਚ ਨੌਕਰੀ ਕਰਦਾ। ਇਸ ਨੂੰ ਇੰਸਪੈਕਟਰ ਬਣਾਉਣ ਦੀ ਕੈਨੇਡਾ ਸਰਕਾਰ ਦੀ ਬਹੁਤ ਵੱਡੀ ਸਾਜ਼ਿਸ਼ ਸੀ। ਉਦੋਂ ਕੈਨੇਡਾ ਜਾਣ ਵਾਲਿਆਂ ਵਿੱਚ ਸਿੱਖਾਂ ਦੀ ਗਿਣਤੀ ਵੱਧ ਹੁੰਦੀ ਸੀ ਤੇ ਹੋਪਕਿੰਸਨ ਪੰਜਾਬੀਆਂ ਨੂੰ ਚੰਗੀ ਤਰ੍ਹਾਂ ਸਮਝ ਸਕਦਾ ਸੀ। ਹੋਪਕਿੰਸਨ ਬਹੁਤ ਸ਼ਾਤਰ ਅੰਗਰੇਜ਼ ਸੀ। ਉਸਨੇ ਪੰਜਾਬੀ ਭਾਈਚਾਰੇ ਚੋਂ ਕਈ ਲਾਲਚੀ ਬੰਦਿਆਂ ਨੂੰ ਆਪਣੇ ਨਾਲ ਮਿਲਾ ਲਿਆ। ਹੋਪਕਿੰਸਨ ਦਾ ਮੇਨ ਬੰਦਾ ਸੀ ਬੇਲਾ ਸਿੰਘ। ਇਹ ਹੋਪਕਿੰਸਨ ਲਈ ਮੁਖਬਰੀ ਕਰਦਾ ਤੇ ਕਾਲੇ ਕੰਮਾਂ ਵਿੱਚ ਮਦਦ ਕਰਦਾ। Komagata Maru ਦੀ ਘਟਨਾ ਵਿੱਚ ਹੋਪਕਿੰਸਨ ਦਾ ਬਹੁਤ ਭੈੜਾ ਰੋਲ ਸੀ। Komagata Maru ਯਾਨੀ Guru Nanak Jahaz. ਸਾਲ 1914 ਵਿੱਚ ਇੱਕ ਸਿੱਖ ਬਿਜ਼ਨਸਮੈਨ ਸਰਦਾਰ ਗੁਰਦੇਵ ਸਿੰਘ ਜੀ ਨੇ ਕੈਨੇਡਾ ਸਰਕਾਰ ਦੇ ਸਾਰੇ ਚੈਲੰਜਸ ਨੂੰ ਅਸੈਪਟ ਕੀਤਾ ਤੇ ਇਹਨਾਂ ਨੇ ਸੋਚਿਆ ਕਿ ਉੱਥੇ ਜਾ ਕੇ ਉਹਨਾਂ ਦੀਆਂ ਸਾਰੀਆਂ ਅਥਾਰਟੀਜ਼ ਦਾ ਵਿਰੋਧ ਕਰਨਾ ਪਵੇਗਾ, ਨਹੀਂ ਤਾਂ ਸਾਡੇ ਲਈ ਕੈਨੇਡਾ ਦੇ ਰਾਹ ਹਮੇਸ਼ਾ ਲਈ ਬੰਦ ਹੋ ਜਾਣਗੇ। ਇਹਨਾਂ ਨੇ ਜਾਪਾਨ ਤੋਂ ਇੱਕ ਸਮੁੰਦਰੀ ਜਹਾਜ਼ ਕਿਰਾਏ ਤੇ ਖਰੀਦਿਆ ਜਿਸ ਦਾ ਨਾਮ ਸੀ Komagata Maru ਤੇ ਬਾਅਦ ਵਿੱਚ Guru Nanak Jahaz ਰੱਖਿਆ ਗਿਆ। ਇਹਨਾਂ ਨੇ ਹੋਕਾ ਦਿੱਤਾ ਕਿ ਅਸੀਂ ਤੁਹਾਨੂੰ ਕੈਨੇਡਾ ਲੈ ਕੇ ਜਾਵਾਂਗੇ। ਟੋਟਲ 376 ਭਾਰਤੀ ਯਾਤਰੀ ਕੈਨੇਡਾ ਜਾਣ ਲਈ ਤਿਆਰ ਹੋ ਗਏ, ਜਿਸ ਵਿੱਚ 340 ਸਿੱਖ ਸਨ, 24 ਮੁਸਲਿਮ ਤੇ 12 ਹਿੰਦੂ ਸਨ। ਫਿਰ ਸਰਦਾਰ ਗੁਰਦੇਵ ਸਿੰਘ ਜਹਾਜ਼ ਨੂੰ ਲੈ ਕੇ ਰਵਾਨਾ ਹੋ ਜਾਂਦੇ ਹਨ। ਕਈ ਦਿਨਾਂ ਦੇ ਸਫ਼ਰ ਤੋਂ ਬਾਅਦ ਕੈਨੇਡਾ ਦੇ ਬਾਰਡਰ ਤੇ ਪਹੁੰਚ ਜਾਂਦੇ ਹਨ, ਪਰ ਕੈਨੇਡਾ ਸਰਕਾਰ ਨੂੰ ਪਹਿਲਾਂ ਹੀ ਖਬਰ ਮਿਲ ਜਾਂਦੀ ਹੈ ਕਿ ਇੱਕ ਭਾਰਤੀ ਜਹਾਜ਼ ਆ ਰਿਹਾ ਹੈ। ਜਦੋਂ ਜਹਾਜ਼ ਕੈਨੇਡਾ ਪਹੁੰਚਦਾ ਹੈ ਤਾਂ ਜਹਾਜ਼ ਨੂੰ ਬਾਰਡਰ ਤੇ ਹੀ ਰੋਕ ਲਿੱਤਾ ਜਾਂਦਾ ਹੈ। 2 ਮਹੀਨੇ ਤੋਂ ਵੱਧ ਸਮਾਂ ਯਾਤਰੀ ਸ਼ਿਪ ਵਿੱਚ ਹੀ ਰਹੇ, ਲੀਗਲ ਲੜਾਈ ਵੀ ਲੜੀ ਗਈ, ਪਰ ਨਿਰਾਸ਼ਾ ਤੋਂ ਬਿਨਾਂ ਹੱਥ ਕੁਝ ਨਹੀਂ ਆਇਆ। ਵਿਲੀਅਮ ਹੋਪਕਿੰਸਨ, ਜਿਸ ਦਾ ਜ਼ਿਕਰ ਆਪਾਂ ਪਹਿਲਾਂ ਕੀਤਾ ਸੀ, ਤੇ ਇਸ ਦਾ ਇੱਕ ਸਾਥੀ welcome read, ਇਸ ਦਾ ਬਹੁਤ ਵੱਡਾ ਰੋਲ ਸੀ ਯਾਤਰੀਆਂ ਨੂੰ ਕੈਨੇਡਾ ਦੀ ਧਰਤੀ ਤੇ ਨਾ ਉਤਰਨ ਦਾ। ਸ਼ਿਪ ਵਿੱਚ ਲਗਾਤਾਰ ਸਫ਼ਰ ਕਰਨ ਨਾਲ ਤੇ ਭੁੱਖ ਕਾਰਨ ਯਾਤਰੀ ਬਿਮਾਰ ਹੋ ਰਹੇ ਸਨ। ਸਰਦਾਰ ਗੁਰਦੇਵ ਸਿੰਘ ਕੋਲੋਂ ਇਹਨਾਂ ਯਾਤਰੀਆਂ ਦੇ ਹਾਲਾਤ ਦੇਖੇ ਨਾ ਗਏ, ਫਿਰ ਭਾਰਤ ਨੂੰ ਵਾਪਸ ਮੁੜਨਾ ਪਿਆ। ਇਹ ਸਾਰੀ ਘਟਨਾ Bhai Mewa Singh ਜੀ ਦੇ ਸਾਹਮਣੇ ਹੋਈ ਸੀ। ਉਦੋਂ ਫਿਰ ਵੈਨਕੂਵਰ ਦੇ ਗੁਰਦੁਆਰਾ ਸਾਹਿਬ ਵਿੱਚ ਸਿੱਖ Ghadar Party ਦੀਆਂ ਯੋਜਨਾਵਾਂ ਉਲੀਕਣ ਲਈ ਇਕੱਠ ਹੁੰਦੇ ਸਨ, ਪਰ ਹੋਪਕਿੰਸਨ ਇਸ ਲਹਿਰ ਨੂੰ ਵੀ ਖਤਮ ਕਰਨਾ ਚਾਹੁੰਦਾ ਸੀ। 15 ਸਤੰਬਰ 1914 ਨੂੰ ਆਪਣੇ ਸਾਥੀ ਬੇਲਾ ਸਿੰਘ ਤੋਂ ਗੁਰਦੁਆਰੇ ਅੰਦਰ ਭਾਗ ਸਿੰਘ ਤੇ ਬਤਨ ਸਿੰਘ ਦਾ ਗੋਲੀਆਂ ਮਰਵਾ ਕੇ ਹੋਪਕਿੰਸਨ ਕਤਲ ਕਰਵਾ ਦਿੰਦਾ ਹੈ। ਇਹ ਸਾਰੀ ਘਟਨਾ ਵੀ Bhai Mewa Singh ਜੀ ਦੇ ਅੱਖਾਂ ਸਾਹਮਣੇ ਹੋਈ ਸੀ। ਇਸ ਤੋਂ ਬਾਅਦ Bhai Mewa Singh ਅੰਦਰ ਹੋਪਕਿੰਸਨ ਤੇ ਬੇਲਾ ਸਿੰਘ ਵਾਸਤੇ ਅੱਗ ਭਖਣੀ ਸ਼ੁਰੂ ਹੋ ਜਾਂਦੀ ਹੈ। ਬੇਲਾ ਸਿੰਘ ਤੇ ਮੁਕੱਦਮਾ ਚੱਲਦਾ ਹੈ, ਪਰ ਹੋਪਕਿੰਸਨ ਇਸ ਨੂੰ ਵੀ ਬਚਾਉਣ ਲਈ ਪੂਰਾ ਜ਼ੋਰ ਲਗਾ ਰਿਹਾ ਸੀ। ਇਹ ਅੰਗਰੇਜ਼ ਮੇਵਾ ਸਿੰਘ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੰਦਾ ਹੈ ਕਿ ਬੇਲਾ ਸਿੰਘ ਦੇ ਹੱਕ ਵਿੱਚ ਗਵਾਹੀ ਨਾ ਦਿੱਤੀ ਤਾਂ ਉਸਦੇ ਸਾਥੀਆਂ ਤਰ੍ਹਾਂ ਮਾਰ ਦਿੱਤਾ ਜਾਵੇਗਾ। 21 ਅਕਤੂਬਰ 1914 ਦਾ ਦਿਨ ਬੇਲਾ ਸਿੰਘ ਦੇ ਕੇਸ ਵਿੱਚ ਮੇਵਾ ਸਿੰਘ ਆਮ ਦਿਨਾਂ ਵਾਂਗ ਹੀ ਪੇਸ਼ੀ ਤੇ ਅਦਾਲਤ ਵਿੱਚ ਗਏ। ਸਵੇਰ ਦੇ 10:12 ਦਾ ਸਮਾਂ ਸੀ। ਵਿਲੀਅਮ ਹੋਪਕਿੰਸਨ ਗਵਾਹੀ ਦੇਣ ਤੋਂ ਪਹਿਲਾਂ ਅਦਾਲਤ ਦੇ ਕਮਰੇ ਦੇ ਬਾਹਰ ਕੰਧ ਨਾਲ ਢੋਅ ਲਗਾ ਕੇ ਖੜਾ ਸੀ। Bhai Mewa Singh ਪੈਂਟ ਦੀਆਂ ਦੋਨੋਂ ਜੇਬਾਂ ਵਿੱਚ ਹੱਥ ਪਾ ਕੇ ਹੋਪਕਿੰਸਨ ਕੋਲ ਆ ਰਹੇ ਸਨ। ਮੇਵਾ ਸਿੰਘ ਨੇ ਦੋਨੋਂ ਜੇਬਾਂ ਵਿੱਚ ਰਿਵੋਲਵਰ ਸਨ। ਮੇਵਾ ਸਿੰਘ ਨੇ ਨੇੜੇ ਜਾ ਕੇ ਹੋਪਕਿੰਸਨ ਤੇ ਗੋਲੀਆਂ ਚਲਾ ਦਿੱਤੀਆਂ। ਸਾਰੀ ਅਦਾਲਤ ਵਿੱਚ ਹਫੜਾ ਦਫੜੀ ਮਚ ਗਈ। ਕੋਈ ਵੀ ਹੋਪਕਿੰਸਨ ਨੂੰ ਬਚਾਉਣ ਨਾ ਆਇਆ। ਮੇਵਾ ਸਿੰਘ ਵੀ ਉੱਥੇ ਹੀ ਖੜੇ ਰਹੇ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਪੁਲਿਸ ਕੋਲ ਦਿੱਤੇ ਗਏ ਬਿਆਨਾਂ ਵਿੱਚ Bhai Mewa Singh ਕਹਿੰਦੇ ਹਨ, ਮੈਂ welcome read ਨੂੰ ਵੀ ਮਾਰਨਾ ਸੀ, ਪਰ ਉਹ ਅੱਜ ਨਾ ਆਉਣ ਕਰਕੇ ਬਚ ਗਿਆ। 30 ਅਕਤੂਬਰ 1914 ਨੂੰ ਅਦਾਲਤ ਨੇ ਫੈਸਲਾ ਸੁਣਾਉਂਦਿਆਂ Bhai Mewa Singh ਜੀ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। 11 ਜਨਵਰੀ 1915 ਨੂੰ ਨਿਊ ਵੈਸਟਮਿੰਸਟਰ ਵਿੱਚ ਸਵੇਰੇ 7:15 ਤੇ ਮੇਵਾ ਸਿੰਘ ਲੋਪੋਕੇ ਨੂੰ ਫਾਂਸੀ ਦੇ ਦਿੱਤੀ ਗਈ। Bhai Mewa Singh ਦੀ ਮ੍ਰਿਤਕ ਦੇਹ ਨੂੰ ਲੈਣ ਵਾਸਤੇ 400 ਸਿੱਖ ਬਾਹਰ ਖੜੇ ਸੀ ਤੇ ਸ਼ਹਿਰ ਵਿੱਚ ਵੱਡਾ ਮਾਰਚ ਕੱਢਿਆ ਗਿਆ ਤੇ Bhai Mewa Singh ਦੇ ਸੰਸਕਾਰ ਫਰੇਜ਼ਰ ਮਿਲ ਵਿੱਚ ਕੀਤਾ ਗਿਆ। ਮੇਰਾ ਧਰਮ ਮੈਨੂੰ ਕਿਸੇ ਨਾਲ ਦੁਸ਼ਮਣੀ ਕਰਨਾ ਨਹੀਂ ਸਿਖਾਉਂਦਾ, ਨਾ ਹੀ ਮੇਰੀ ਮਿਸਟਰ ਹੋਪਕਿੰਸਨ ਨਾਲ ਕੋਈ ਦੁਸ਼ਮਣੀ ਸੀ। ਉਹ ਗਰੀਬਾਂ ਤੇ ਬਹੁਤ ਜ਼ੁਲਮ ਕਰਦਾ ਸੀ। ਮੈਂ ਉਸੇ ਖੁਸ਼ੀ ਨਾਲ ਫਾਂਸੀ ਵੱਲ ਵਧਾਂਗਾ ਜਿਵੇਂ ਇੱਕ ਭੁੱਖਾ ਬੱਚਾ ਆਪਣੀ ਮਾਂ ਕੋਲ ਜਾਂਦਾ ਹੈ। ਇਹ ਉਹ ਬਿਆਨ ਸਨ ਜੋ ਸ਼ਹੀਦ Bhai Mewa Singh ਜੀ ਨੇ ਕੈਨੇਡਾ ਦੀ ਅਦਾਲਤ ਵਿੱਚ ਦਿੱਤੇ ਸਨ। ਇਹਨਾਂ ਘਟਨਾਵਾਂ ਨੂੰ ਪੂਰੀ ਤਰ੍ਹਾਂ ਜਾਣਨ ਲਈ ਬਾਈ ਤਰਸੇਮ ਜੱਸੜ ਦੀ ਮੂਵੀ Guru Nanak Jahaz ਨੂੰ ਜ਼ਰੂਰ ਦੇਖਿਓ ਤੇ ਸਪੋਰਟ ਜ਼ਰੂਰ ਕਰਿਓ। ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ। ਐਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ।